ਸੰਸਦ ਦੇ ਸੰਸਦ ਮੈਂਬਰ ਅਤੇ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੇ ਐਲਾਨ ਕੀਤਾ ਹੈ ਕਿ ਜੇਕਰ ਕਿਸੇ ਵਿਅਕਤੀ ਜਾਂ ਦੁਕਾਨਦਾਰ ਨੂੰ ਸਵੈ ਰੱਖਿਆ ਲਈ ਅਸਲਾ ਲਾਇਸੈਂਸ ਚਾਹੀਦਾ ਹੈ ਤਾਂ ਉਹ ਉਹਨਾਂ ਨੂੰ ਮਿਲ ਕੇ ਦੱਸੇ ਜਾਂ ਪੁਲਿਸ ਕੋਲ ਜਾ ਕੇ ਦੱਸੇ ਕਿ ਮੇਰੇ ਕੋਲ ਕੈਸ਼ ਹੁੰਦਾ ਹੈ ਇਸ ਲਈ ਅਸਲਾ ਲਾਇਸੈਂਸ ਚਾਹੀਦਾ ਹੈ ਉਸ ਨੂੰ ਅਸਲਾ ਲਾਇਸੈਂਸ ਲੈ ਦਿੱਤਾ ਜਾਵੇਗਾ ਸੰਸਦ ਮੈਂਬਰ ਚੰਨੀ ਸ਼੍ਰੀ ਰਾਮ ਚੌਂਕ ਸਥਿਤ ਇੰਪੀਰੀਅਲ ਮੈਡੀਕੋਜ਼ ਦੀ ਦੁਕਾਨ ਤੇ ਪੁੱਜੇ ਕਿਉਂਕਿ ਬੀਤੇ ਦਿਨੀ ਦਿਨ ਦਿਹਾੜੇ ਦੋ ਲੁਟੇਰੇਆਂ ਨੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਸੀ ਉਹਨਾਂ ਕਹਿੰਦੇ ਕਿ ਜਲੰਧਰ ਵਿੱਚ ਲੁੱਟ ਖੋਦੀਆਂ ਵਾਰਦਾਤਾਂ ਆਮ ਹੋ ਗਈਆਂ ਨੇ ਉਹਨਾਂ ਕਹਿੰਦੇ ਕਿ ਦੁਕਾਨਦਾਰਾਂ ਤੇ ਵਪਾਰੀਆਂ ਨੂੰ ਅਪੀਲ ਹੈ ਕਿ ਘਬਰਾਉਣ ਦੀ ਲੋੜ ਨਹੀਂ ਉਹ ਹਮੇਸ਼ਾ ਦੁਕਾਨਦਾਰ ਪਾਈਚਾਰੇ ਦੇ ਨਾਲ ਖੜੇ ਹਨ ਜਲੰਧਰ ਦੇ ਇੰਪੀਰੀਅਲ ਮੈਡੀਕਲ ਜਿਹੜਾ ਕਿ ਕੈਮਿਸਟਰੀ ਸ਼ਾਪ ਹੈ ਜਿਹਦੇ 'ਚ ਕੱਲ 2 ਹਜ਼ਾਰ ਰੁਪਏ ਦੀ ਇੱਕ ਬਡਾਸੀ ਉਹਦੇ ਨਾਲ ਇਸ ਦੁਕਾਨ ਨੂੰ ਲੁੱਟਿਆ ਜੇ ਦੁਕਾਨਦਾਰ ਭਰਾਵਾਂ ਨੂੰ ਮਿਲਣ ਵਾਸਤੇ ਆਇਆ ਤਾਂ ਇੱਕ ਬੜੀ ਬਿਮਾਰੀ ਘਟਨਾ ਹੋਈ ਹੈ ਕਿ ਦੁਕਾਨ 'ਤੇ ਇੱਥੇ ਆ ਕੇ ਦੋ ਬੰਦਿਆਂ ਨੇ ਅਸਲੇ ਦੇ ਨਾਲ ਇਹਨਾਂ ਦੀ ਦੁਕਾਨ 50 ਹਜ਼ਾਰ ਰੁਪਏ ਲੁੱਟ ਕੇ ਲੈ ਗਈ ਹੈ ਤਾਂ ਇਸ ਤਰ੍ਹਾਂ ਦੀਆਂ ਵਾਰਦਾਤਾਂ ਗੁਰਿੰਦਰ ਸਿੰਘ ਆਮ ਹੋ ਗਏ ਹਨ ਤੇ ਆ ਜਿਹੜਾ ਬਾਈ ਇਲੈਕਸ਼ਨ ਆਮ ਆਦੀ ਪਾਰਟੀ ਜਿੱਤੀ ਹੈ ਉਹਦੇ ਕਰਕੇ ਇਹਨਾਂ ਦੇ ਹੌਸਲੇ ਹੋਰ ਵੀ ਵੱਧ ਗਏ ਆ ਜਿਹੜੇ ਹੈ ਦਨੀਆ ਵਾਪਸ ਦਾਤਾਂ ਕਰਦੇ ਨੇ ਲੇਕਿਨ ਫੇਰ ਵੀ ਮੈਂ ਜਲੰਧਰ ਦੇ ਸਾਰੇ ਵਪਾਰੀਆਂ ਨੂੰ ਦੁਕਾਨਦਾਰਾਂ ਨੂੰ ਅਪੀਲ ਕਰਦਾ ਕਿ ਘਬਰਾਉਣ ਦੀ ਕੋਈ ਲੋੜ ਨਹੀਂ ਆਪਾਂ ਇਹਨਾਂ ਦੇ ਨਾਲ ਲੜਨਾ ਹੈ ਇਹਨਾਂ ਤੋਂ ਤੁਸੀਂ ਨਹੀਂ ਲੜਨਾ ਅਸੀਂ ਲੜਨਾ ਹੈ ਬਾਡੀ ਲੜਾਈ ਸਾਡੀ ਜ਼ਿੰਮੇਵਾਰੀ ਹੈ ਅਸੀਂ ਲੜਾਂਗੇ ਅਸੀਂ ਮੂਹਰੇ ਹੋਣਾ ਹੈ ਇਸੇ ਕਰਕੇ ਅੱਜ ਮੈਂ ਮੈਂ ਸਪੈਸ਼ਲੀ ਅੱਜ ਇਹਨਾਂ ਨੂੰ ਮਿਲਣ ਵਾਸਤੇ ਆਇਆ ਕਿ ਸਾਡੀ ਬਤਾਂ ਰੁਕੀ ਗਈ ਹੈ ਤੇ ਮੈਨੂੰ ਪਹੁੰਚਣਾ ਚਾਹੀਦਾ ਹੈ ਤੂੰ ਮੈਂ ਤੁਹਾਨੂੰ ਫੀਲ ਕਰਨਾ ਕਿ ਲੜਾਂਗੇ ਐਸੀ ਪਰ ਫਿਰ ਵੀ ਤੁਸੀਂ ਆਪਣੇ ਗੱਲਿਆਂ ਦੀ ਇੰਸ਼ੋਰੈਂਸ ਕਰਾਓ ਆਪਣੇ ਦੁਕਾਨ ਦੀ ਆਪਣੇ EMPLYEE ਦੀ ਆਪਣਾ ਜਿਹੜਾ ਕੈਸ਼ ਬੈਂਕ ਤੱਕ ਜਾਂਦਾ ਉਹਦੀ ਇੰਸ਼ੋਰੈਂਸ ਕਰਾਓ ਮੇਰਾ ਪੋਰਟਫੋਲੀਓ ਪੁੰਦਾ ਸੀ 94 ਜੀ ਰੁਪਏ ਰੁਕੇ ਗਿਆ ਸੀ ਉਦੋਂ 37000 ਰੁਪਏ ਰੁਕੇ ਸੀ ਤਾਂ ਸਾਨੂੰ ਇੰਸ਼ੋਰੈਂਸ ਹੋਇਆ ਤਾਂ 37000 ਦੇ 37000 ਮਿਲ ਗਏ ਸੀ ਹਾਲਾਂਕਿ ਮੇਰਾ ਉਹਨਾਂ ਨਾਲ ਝਗੜਾ ਵੀ ਹੋਇਆ ਸੀ ਜਿਹੜੇ ਲੁੱਟ ਲਾਏ ਮੈਂ ਆਪ ਨੂੰ ਦਰਵਾਜ਼ੇ ਦੀ ਹਾਜ਼ਰੀ ਸੋ ਇਸੇ ਤਰ੍ਹਾਂ ਇਹਨਾਂ ਦੇ ਕੱਲ 50000 ਰੁਪਏ ਲਏ ਹੈ ਕਿ ਕਿਤੇ ਪਹਿਲਾਂ ਇੱਕ ਦੁਕਾਨ ਰੈਸਟੋਰੈਂਟ ਦੇ پیسے ਰੁਕ ਕੇ ਦੇਗੇ ਆਮ ਹੋ ਗਿਆ ਇਹ ਸਰਕਾਰ ਤੋਂ ਸਾਨੂੰ ਕੋਈ ਜ਼ਿਆਦਾ ਉਮੀਦ ਨਹੀਂ ਹੈ ਲੇਕਿਨ ਮੈਂ ਫਿਰ ਵੀ ਇੱਥੇ ਦੇ ਪੁਲਿਸ ਕਮਿਸ਼ਨਰ ਨੂੰ ਕਾਲ ਕੀਤੀ ਹੈ ਉਹਨਾਂ ਨੇ ਮੈਨੂੰ ਦੱਸਿਆ ਕਿ ਬੰਦੇ ਆਇਡੈਂਟੀਫਾਈਡ ਹੋ ਗਏ ਤੇ ਬੜੇ ਛੇਤੀ ਫੜੇ ਜਾਣਗੇ ਸੋ ਮੈਂ ਸਾਰੇ ਗਿਲੰਦਰ ਨਿਵਾਸੀਆਂ ਨੂੰ ਬੇਨਤੀ ਕਰਦਾ ਕਿ ਅਸੀਂ ਤੁਹਾਡੇ ਨਾਲ ਇੱਥੇ ਨਾ ਲੜਾਈ ਹੋਣੀ ਚਾਹੀਦੀ ਹੈ ਇੱਕ ਸੰਦਗੀ ਲੜਾਈ ਵਾਲਾ ਇੱਥੇ ਮਾਹੌਲ ਬਣਿਆ ਹੋਇਆ ਸਾਨੂੰ ਮੂਰੇ ਹੋ ਕੇ ਜਿਹੜੇ ਵੀ ਅਸੀਂ ਜਿਨ੍ਹਾਂ ਨੇ ਸਾਨੂੰ ਤੁਸੀਂ ਵੋਟਾਂ ਪਾਈਆਂ ਤੇ ਸਾਡੀ ਡਿਊਟੀ ਬਣਦੀ ਹੈ ਕਿ ਅਸੀਂ ਮੂਰੇ ਹੋ ਕੇ ਇਹਨਾਂ ਬੰਦਿਆਂ ਦਾ ਮੁਕਾਬਲਾ ਕਰੀਏ ਤੇ ਅਸੀਂ ਕਰਾਂਗੇ ਅਸੀਂ ਤੁਹਾਡੇ ਨਾਲ ਹੈ ਘਬਰਾਉਣ ਦੀ ਕੋਈ ਲੋੜ ਨਹੀਂ ਦੇਖ ਲਈ ਤੁਹਾਡੀ ਦੁਕਾਨ ਤੇ ਕੋਈ ਲਾਵੇ ਜਿਆਦਾ ਆਪਾਂ ਨੂੰ ਲੜਾਈ ਕਰਨ ਦੀ ਲੋੜ ਨਹੀਂ ਲੇਕਿਨ ਉਸ ਬੰਦੇ ਦਾ ਜੇ ਤੁਹਾਡਾ ਜੇ ਕਿਸੇ ਲੋਕੀ ਅਸਲੇ ਦੀ ਲੋੜ ਹੈ ਦੁਕਾਨਦਾਰ ਨੂੰ ਤਾ ਮੈਨੂੰ ਦੱਸੇ ਜਾਂ ਐਸਐਸਪੀ ਕੋਲ ਜਾਵੇ ਕਿ ਜਾਨੂੰ ਖਤਰਾ ਸਾਡੇ ਪਾਸ ਤੇ ਹੈ ਸੰਦ ਤੁਹਾਨੂੰ ਅਸਲੇ ਦਾ ਲਾਇਸੈਂਸ ਚਾਹੀਦਾ ਕੋਈ ਵੇਸੀ ਅਸਲੇ ਦਾ ਲਾਇਸੈਂਸ ਬਣਾ ਲੇ ਇਸ ਜਿਹੜੇ ਇਹ ਗੂੜਾ ਅੰਸਰ ਹੈ ਜਿਆਦਾ ਇਹ ਨਸ਼ੀਆਂ ਕਰਕੇ ਜਿਹੜੇ ਨੌਜਵਾਨ ਨਸ਼ਿਆਂ ਵਿੱਚ ਫੈਲੇ ਆ ਉਹਨੂੰ ਜੇ ਨਸ਼ੇ ਨੂੰ ਲੱਭਦੀ ਪੈਸੇ ਨਹੀਂ ਹੁੰਦੇ ਤਾਂ ਉਹ ਇਸ ਤਰ੍ਹਾਂ ਦਾ ਕੰਮ ਕਰਨਾ ਚਾਹਦਾ ਪਰ ਇਹ ਜਿਹੜੇ ਬੰਦੇ ਇੱਥੇ ਆ ਕੇ ਗਏ ਹੈ ਇਹ ਕ੍ਰਿਮੀਨਲ ਬੰਦੇ ਹੈ ਇਹ ਪਹਿਲਾਂ ਵੀ ਦੋ ਤਿੰਨ ਦੇਸ਼ਾਂ ਦੇ ਦਰਜਾ ਜੇਲ੍ਹ ਤੋਂ ਕੁਝ ਦਿਨ ਪਹਿਲਾਂ ਛੱਡ ਕੇ ਇਥੋਂ ਲੱਤੀ ਆਏ ਹੈ ਤੇ ਉਹਨਾਂ ਦੀ ਸ਼ਨਾਖਤ ਹੋ ਗਈ ਉੱਪਰ ਜਾ ਰਹੇ ਹਨ ਬਹੁਤ ਧੰਨਵਾਦ ਚੰਦਰ ਕੰਸਲਟੈਂਟਸ ਲਿਮਟਿਡ ਬਿਲਡਿੰਗ ਮੇਨਟੇਨੈਂਸ ਹੈਂਡੀਮੈਨ ਅੰਡਰ ਚੈੱਕਟ੍ਰੇਡ ਪਲੇਟਫਾਰਮ ਇਜ਼ ਨਾਓ ਅਵੇਲੇਬਲ ਔਨ ਯੋਰ ਲੋਕਲ ਲੰਡਨ ਏਰੀਆ ਹੀ ਹੈਜ਼ ਮੋਰ ਥੈਨ 5 ইয়ারਸ ਐਕਸਪੀਰੀਅੰਸ ਇਨ ਸੇਮ ਲਾਈਨ He used to work with reputed companies, agencies as well local builders with brothers. He is professional by plumbing, electrician, masonry, carpentering. For more information, please contact him at under Check platform www.checktrade.com 921760. Chander Consultants Limited. Call him on this number: 07940795686. ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube ਚੈਨਲ ਅਜਾਟੀਵੀ ਅਤੇ ਲਾਈਕ ਕਰੋ ਸਾਡਾ Facebook ਪੇਜ ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ